ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ chouhan dairy farm ਤੇ। ਅੱਜ ਦੀ ਵੀਡੀਓ ਮਹਿਲ ਖੁਰਦ, ਜ਼ਿਲ੍ਹਾ ਬਰਨਾਲਾ ਤੋਂ ਹੋਣ ਜਾ ਰਹੀ ਹੈ ਜੀ। ਜੋ ਵੀਰ ਪਹਿਲੀ ਵਾਰ ਵੀਡੀਓ ਵੇਖ ਰਹੇ ਹੋ, ਚੈਨਲ ਨੂੰ ਤੇ ਪੇਜ ਨੂੰ ਜਰੂਰ ਫੋਲੋ, ਸਬਸਕ੍ਰਾਈਬ ਕਰਿਓ, ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਆ ਕਰੋ। ਅੱਜ ਦੀ ਵੀਡੀਓ ਦੇ ਵਿੱਚ ਲੈ ਕੇ ਆ ਤੁਹਾਡੇ ਲਈ ਤਿੰਨ ਮੋਹਰਾ ਨਸਲ ਦੀਆਂ ਬਹੁਤ ਸੋਹਣੀਆਂ ਕੱਟੀਆਂ ਜੀ। ਏਜ ਹੈਗੀ ਇਹਨਾਂ ਦੀ ਇੱਕ ਦੀ ਬਾਰਾਂ ਮਹੀਨੇ, ਤੇਰਾਂ ਮਹੀਨੇ ਤੇ ਚੌਦਾਂ ਮਹੀਨੇ। ਹਾਂਜੀ, ਤਿੰਨ ਕੱਟੀਆਂ ਨੇ ਮੋਹਰਾ ਨਸਲ ਦੀਆਂ ਬਹੁਤ ਸੋਹਣੀਆਂ। ਜੋ ਵੀਰ ਖਰੀਦਣਾ ਚਾਹੁੰਦਾ, ਬਾਈ ਦੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦਾ ਜੀ। ਨੰਬਰ ਹੈਗਾ ਵੀਰ ਦਾ ਸਤਾਸੀ ਦੋ ਉਨਾਸੀ ਦਸ ਸੱਤ ਸੌ ਬਾਰਾਂ। ਹਾਂਜੀ, ਸਤਾਸੀ ਦੋ ਉਨਾਸੀ ਦਸ ਸੱਤ ਸੌ ਬਾਰਾਂ ਇਹ ਵੀਰ ਦਾ ਨੰਬਰ ਹੈ। ਪਿੰਡ ਹੈਗਾ ਮਹਿਲ ਖੁਰਦ, ਜ਼ਿਲ੍ਹਾ ਬਰਨਾਲਾ ਦੇ ਵਿੱਚ ਪੈਂਦਾ ਜੋ ਜੀ। ਤਿੰਨ ਨੇ ਕੱਟੀਆਂ ਮੋਹਰਾ ਨਸਲ ਦੀਆਂ, ਬਾਕੀ ਤੁਸੀਂ ਖੁਦ ਚੈੱਕ ਕਰ ਸਕਦੇ ਹੋ। ਅਗਰ ਤੁਸੀਂ ਵੀ ਆਪਣੀ ਕਿਸੇ ਵੀ ਜਾਨਵਰ ਜਾਂ ਖੇਤੀਬਾੜੀ ਸੰਬੰਧਿਤ ਸੰਦਾਂ ਦੀ ਵੀਡੀਓ ਸਾਡੇ YouTube channel ਜਾਂ Facebook page ਤੇ ਪਾਉਣੀ ਚਾਹੁੰਦੇ ਹੋ, ਤਾਂ ਸਾਨੂੰ ਸਾਡੇ ਉੱਪਰ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ, ਛੇ ਸੌ ਪੂਰਾ ਸਤਾਹਠ ਚੌਵੀ ਤਿੰਨ ਸੌ ਸੱਠ। ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਚੈਨਲ, ਪੇਜ, ਇੰਸਟਾ ਆਈਡੀ ਜ਼ਰੂਰ ਫੋਲੋ, ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਨਾਲ। ਧੰਨਵਾਦ ਜੀ।